ਪੰਜਾਬ ਭਰ ਦੇ ਡਾਕਟਰ ਆਏ ਹੁਣ ਨਵੇਂ ਐਕਸ਼ਨ ਦੇ ਵਿੱਚ। ਤਿੰਨ ਘੰਟੇ ਦੀ ਤਿੰਨ ਦਿਨ ਦੀ ਹੜਤਾਲ ਤੋਂ ਬਾਅਦ ਹੁਣ ਇਹਨਾਂ ਨੇ ਕੀਤੀ ਪੂਰੇ ਦਿਨ ਦੇ ਲਈ ਤਿੰਨ ਦਿਨਾਂ ਦੀ ਹੜਤਾਲ ਅਤੇ ਇਹਨਾਂ ਕਿਹਾ, ਅਗਰ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਹੋਰ ਵੀ ਸੰਘਰਸ਼ ਨੂੰ ਕੀਤਾ ਜਾਵੇਗਾ ਤੇਜ਼। ਹੁਣ ਸਿਰਫ ਕੀਤੀਆਂ ਨੇ ਓਪੀਡੀ ਸੇਵਾਵਾਂ ਬੰਦ ਤੇ ਫਿਰ ਐਮਰਜੈਂਸੀ ਸੇਵਾਵਾਂ ਵੀ ਕੀਤੀਆਂ ਜਾ ਸਕਦੀਆਂ ਹਨ ਬੰਦ। ਦੱਸ ਦਈਏ ਕਿ ਜਿੱਥੇ ਡਾਕਟਰਾਂ ਦੀ ਨਵੀਂ ਭਰਤੀ ਨੂੰ ਲੈ ਕੇ ਅਤੇ ਉਹਦੇ ਨਾਲ ਨਾਲ ਡਾਕਟਰਾਂ ਦੀ ਸਿਕਿਉਰਿਟੀ ਨੂੰ ਲੈ ਕੇ ਇਹਨਾਂ ਵੱਲੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਤੇ ਪਿਛਲੇ ਤਿੰਨ ਦਿਨਾਂ ਤੋਂ ਇਹਨਾਂ ਵੱਲੋਂ ਲਗਾਤਾਰ ਤਿੰਨ ਘੰਟੇ ਓਪੀਡੀ ਸੇਵਾਵਾਂ ਬੰਦ ਰੱਖੀਆਂ ਗਈਆਂ ਅਤੇ ਹੁਣ ਸਰਕਾਰ ਨੇ ਇਸ ਤਰ੍ਹਾਂ ਦਾ ਕੋਈ ਫੈਸਲਾ ਨਹੀਂ ਲਿਆ ਕਿ ਇਹਨਾਂ ਵੱਲੋਂ ਆਪਣੀ ਹੜਤਾਲ ਵਾਪਸ ਲੈਣੀ ਪਵੇ ਤੇ ਇਸ ਨੂੰ ਲੈ ਕੇ ਹੁਣ ਇਹਨਾਂ ਵੱਲੋਂ ਵਿਰੋਧ ਦੇ ਵਿੱਚ ਪੂਰੇ ਪੰਜਾਬ ਦੇ ਅੰਦਰ ਓਪੀਡੀ ਸੇਵਾਵਾਂ ਨੇ ਜਿਹੜੀਆਂ ਉਹ ਸਾਰੀਆਂ ਬੰਦ ਕਰ ਦਿੱਤੀਆਂ ਗਈਆਂ, ਜਿਸ ਨੂੰ ਲੈ ਕੇ ਮਰੀਜ਼ ਕਾਫੀ ਪਰੇਸ਼ਾਨ ਹੋਏ ਅਤੇ ਹੋ ਸਕਦਾ ਕਿ ਅਗਰ ਸਰਕਾਰ ਆਉਣ ਵਾਲੇ ਤਿੰਨ ਦਿਨਾਂ ਦੇ ਵਿੱਚ ਕੋਈ ਵੱਡਾ ਫੈਸਲਾ ਨਹੀਂ ਲੈਂਦੀ ਤਾਂ ਡਾਕਟਰਾਂ ਵੱਲੋਂ ਐਮਰਜੈਂਸੀ ਸੇਵਾਵਾਂ ਵੀ ਇਹਨਾਂ ਵੱਲੋਂ ਬੰਦ ਕਰ ਦਿੱਤੀਆਂ ਜਾਣ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਡਾਕਟਰਾਂ ਵੱਲੋਂ ਹੜਤਾਲ ਕਰਕੇ ਇੱਕ ਰੋਸ ਰੈਲੀ ਕੀਤੀ ਗਈ ਹੈ।
ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰਾਂ ਦੇ ਤਰੱਕੀਆਂ ਤੇ ਲਾਈ ਪਾਬੰਦੀ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਡਿਊਟੀ ਤੇ ਤੈਨਾਤ ਡਾਕਟਰਾਂ ਨੂੰ ਸੁਰੱਖਿਆ ਦਿਓ, ਸੁਰੱਖਿਆ ਦਿਓ, ਸੁਰੱਖਿਆ ਦਿਓ। ਡਾਕਟਰਾਂ ਦਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਕੋਲੇ ਆਪਣੀਆਂ ਮੰਗਾਂ ਲੈ ਕੇ ਜਾ ਰਹੇ ਸੀ। ਇਹਨਾਂ ਮੰਗਾਂ ਦੇ ਵਿੱਚ ਉਹ ਮੰਗਾਂ ਨੇ ਜਿਨ੍ਹਾਂ ਨਾਲ ਸਰਕਾਰੀ ਹਸਪਤਾਲਾਂ ਨੂੰ ਬਚਾਇਆ ਜਾ ਸਕਦਾ ਹੈ, ਜਿਹਦੇ ਵਿੱਚ ਖਾਸ ਕਰਕੇ ਸਰਕਾਰੀ ਡਾਕਟਰਾਂ ਦੀ ਭਰਤੀ ਬਹੁਤ ਵੱਡੀ ਮੰਗ ਸੀ, ਕਿਉਂਕਿ ਪਿਛਲੇ ਕਈ ਸਾਲਾਂ ਤੋਂ, ਲਗਭਗ ਦੋ ਹਜ਼ਾਰ ਵੀਹ ਤੋਂ ਇੱਕ ਵੀ ਭਰਤੀ ਨਹੀਂ ਹੋਈ ਤੇ ਡਾਕਟਰ ਲਗਾਤਾਰ ਨੌਕਰੀਆਂ ਛੱਡ ਕੇ ਜਾ ਰਹੇ ਨੇ। ਦੂਜੀ ਮੰਗ ਇਹ ਸੀ ਕਿ ਉਹਨਾਂ ਕਾਰਨਾਂ ਨੂੰ ਦਰੁਸਤ ਕੀਤਾ ਜਾਵੇ ਜਿਨ੍ਹਾਂ ਕਰਕੇ ਡਾਕਟਰ ਨੌਕਰੀਆਂ ਛੱਡ ਰਹੇ ਨੇ, ਜਿਹਦਾ ਕਾਰਨ ਵੀ ਪਹਿਲੇ ਕਾਰਨ ਨਾਲ ਜੁੜਿਆ ਹੋਇਆ ਵੀ ਡਾਕਟਰਾਂ ਦੀ ਘੱਟ ਭਰਤੀ ਹੋਣ ਕਰਕੇ ਉਹਨਾਂ ਤੋਂ ਬੇਲੋੜੇ ਗੈਰ ਡਾਕਟਰੀ ਕੰਮ ਲਏ ਜਾ ਰਹੇ ਨੇ, ਜਿਸ ਕਰਕੇ ਉਹ ਖੱਜਲ ਖਵਾਰ ਹੋ ਕੇ ਚਲੇ ਜਾਂਦੇ ਨੇ। ਤੀਸਰੀ ਗੱਲ ਇਹ ਸੀ ਕਿ ਜਿਵੇਂ ਕਿ ਆਮ ਪਬਲਿਕ ਨੂੰ ਲੱਗਦਾ ਕਿ ਡਾਕਟਰ ਆਪਣੀ ਕੁਰਸੀ ਤੇ ਨਹੀਂ ਹੈ ਤੇ ਉਹ ਖਨੀ ਸੰਜੀਦਾ ਨਹੀਂ ਹੈ ਆਪਣੀ ਡਿਊਟੀ ਨੂੰ ਲੈ ਕੇ, ਪਰ ਗੱਲ ਇਹ ਨਹੀਂ ਹੁੰਦੀ। ਗੱਲ ਹੁੰਦੀ ਹੈ ਕਿ ਡਾਕਟਰ ਨੂੰ ਬਾਕੀ ਕੰਮਾਂ ਦੇ ਵਿੱਚ ਇੰਨੇ 'ਚ ਉਲਝਾਇਆ ਗਿਆ ਹੈ ਕਿ ਉਹਨੂੰ ਆਪਣੀ ਜਿਹੜੀ ਮੇਨ ਡਿਊਟੀ ਹੈ ਡਾਕਟਰੀ, ਉਹ ਕਰਨ ਦਾ ਸਮੇਂ ਨਹੀਂ ਮਿਲਦਾ। ਉਹਨੂੰ ਪਰਚਿਆਂ, ਪੋਸਟਮਾਰਟਮਾਂ, ਮੈਡੀਕੋ ਲੀਗਲ, ਕੋਰਟ ਐਵੀਡੈਂਸਸ, ਕੋਈ ਵੀਆਈਪੀ ਡਿਊਟੀਆਂ, ਕੈਂਪ ਪੜਤਾਲਾਂ, ਬਹੁਤ ਕੁਛ ਅਜਿਹਾ ਹੈਗਾ ਜਿਹੜਾ ਡਾਕਟਰੀ ਨਾਲ ਸਿੱਧੇ ਤੌਰ ਤੇ ਜੁੜਿਆ ਨਹੀਂ ਹੋਇਆ, ਪਰ ਉਹ ਕਰਵਾਇਆ ਜਾਂਦਾ ਹੈਗਾ। ਤੀਸਰੀ ਜਿਹੜੀ ਮੰਗ ਸੀਗੀ ਕਿ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਜਿਹਦੇ ਵਿੱਚ ਲੜਾਈ ਝਗੜੇ ਆਮ ਗੱਲ ਹੋ ਗਈ, ਕਿਉਂਕਿ ਮਰੀਜ਼ ਪਿੰਡਾਂ ਦੇ ਹਸਪਤਾਲਾਂ 'ਚ ਸਹੂਲਤ ਨਾ ਮਿਲਣ ਕਰਕੇ ਖੱਜਲ ਹੋ ਕੇ ਸ਼ਹਿਰੀ ਹਸਪਤਾਲ 'ਚ ਆਉਂਦਾ, ਜਿੱਥੇ ਉਹਦੇ ਟਕਰਾਅ ਦੇ ਹਾਲਾਤ ਵੱਧ ਜਾਂਦੇ ਨੇ। ਤਾਂ ਇਹਨਾਂ ਟਕਰਾਅ ਦੇ ਹਾਲਾਤਾਂ ਦੇ ਵਿੱਚੋਂ ਜਿਹੜਾ ਜਿਹੜੇ ਸਾਡੇ ਸਿਹਤ ਕਰਮੀ ਆ, ਉਹਨਾਂ ਤੇ ਹਿੰਸਾ ਦੀਆਂ ਘਟਨਾਵਾਂ ਹੁੰਦੀਆਂ ਨੇ। ਹੈਰਾਨੀ ਹੋਊਗੀ ਤੁਹਾਨੂੰ ਇਹ ਜਾਣ ਕੇ ਕਿ ਕਲਕੱਤੇ ਦੀ ਘਟਨਾ ਤੋਂ ਬਾਅਦ ਪੰਜਾਬ ਦੇ ਵਿੱਚ ਕੁੱਲ ਸੋਲਾਂ ਇੰਸੀਡੈਂਟਸ ਹੋ ਚੁੱਕੇ ਆ। ਤੁਹਾਡੇ ਧਿਆਨ 'ਚ ਹੋਣਾ ਹੈ ਕਿ ਪਰਸੋਂ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਵੀ ਦੋ ਪਾਰਟੀਆਂ ਦੀ ਲੜਾਈ ਹੋਈ, ਜਿੱਥੇ ਕਿ ਜਿਹੜਾ ਸਿਹਤ ਕਰਮੀਆਂ ਨੇ ਭੱਜ ਕੇ ਆਪਣੀ ਜਾਨ ਬਚਾਈ। ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਤੇ ਪਾਬੰਦੀ ਲਾਉਣ ਵਾਸਤੇ ਸਰਕਾਰ ਨੂੰ ਪੁਖਤਾ ਪ੍ਰਬੰਧ ਸੁਰੱਖਿਆ ਵਾਸਤੇ ਅਸੀਂ ਮੰਗ ਕੀਤੀ ਸੀਗੀ। ਹਾਲਾਂਕਿ ਸਾਨੂੰ ਇਹਨਾਂ ਗੱਲਾਂ ਦਾ ਭਰੋਸਾ ਵੀ ਦਵਾਇਆ ਗਿਆ ਪਹਿਲਾਂ ਵੀ ਕਿ ਇਹ ਹੋ ਜਾਣਗੇ, ਪਰ ਇਹਨਾਂ ਦੇ ਨਾ ਹੋਣ ਦੀ ਸੂਰਤ ਕਰਕੇ ਹੀ ਸਾਨੂੰ ਇਹ ਹੜਤਾਲ ਕਰਨੀ ਪਈ। ਪਹਿਲੇ ਫੇਜ਼ ਦੇ ਵਿੱਚ ਅਸੀਂ ਲੋਕਾਂ ਦੀ ਤਕਲੀਫ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਓਪੀਡੀ ਬੰਦ ਕੀਤੀ ਸੀ। ਉਸ ਤੋਂ ਬਾਅਦ ਅਸੀਂ ਓਪੀਡੀ ਸੇਵਾਵਾਂ ਸ਼ੁਰੂ ਕੀਤੀਆਂ ਸੀ। ਕੱਲ੍ਹ ਕੈਬਨਿਟ ਸਬ ਕਮੇਟੀ ਦੀ ਮੀਟਿੰਗ ਸੀਗੀ, ਜਿਹਦੇ ਵਿੱਚ ਮੁੱਖ ਸਾਡੇ ਮੁੱਖ ਮੰਤਰੀ ਸਾਹਿਬਾਨ ਵੀ ਆਏ ਸੀਗੇ ਤੇ ਉਹਨਾਂ ਨਾਲ ਜਿਹੜੀ ਸਹਿਮਤੀ ਬਣੀ ਸੀ, ਉਹਨਾਂ ਨੇ ਸਾਡੀਆਂ ਸਾਰੀਆਂ ਮੰਗਾਂ ਨੂੰ ਜਾਇਜ਼ ਮੰਨਦੇ ਹੋਏ ਸਹਿਮਤੀ ਪ੍ਰਗਟਾਈ ਸੀ ਤੇ ਇਹਨਾਂ ਨੂੰ ਇੰਨ ਬਿੰਨ ਮੰਨਣ ਦੀ ਉਹਨਾਂ ਨੇ ਸਹਿਮਤੀ ਵੀ ਦਿੱਤੀ ਸੀ, ਜਿਹਦੇ ਵਿੱਚ ਮੈਡੀਕਲ ਅਫਸਰਾਂ ਦੀਆਂ ਅਸਾਮੀਆਂ ਦੀ ਭਰਤੀ ਵੀ ਉਹਨਾਂ ਨੇ ਕਹੀ ਹੈ। ਸੁਰੱਖਿਆ ਦੇ ਬਾਰੇ ਉਹਨਾਂ ਦਾ ਕੋਈ ਪ੍ਰੋਗਰਾਮ ਬਣ ਰਿਹਾ ਹੈ, ਬਜਟ ਰਿਲੀਜ਼ ਹੋ ਗਿਆ ਇਹ ਹੈ, ਉਹਨਾਂ ਨੇ ਦਾਅਵਾ ਕੀਤਾ। ਨਾਲ ਹੀ ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜੀਆਂ ਡਾਕਟਰਾਂ ਦੀਆਂ ਤਰੱਕੀਆਂ ਰੋਕੀਆਂ ਗਈਆਂ ਦੋ ਹਜ਼ਾਰ ਇੱਕੀ ਦੇ ਵਿੱਚ, ਉਹਨਾਂ ਨੂੰ ਬਹਾਲ ਕੀਤਾ ਜਾਊਗਾ ਬਿਲਕੁਲ ਉਸੇ ਰੂਪ ਦੇ ਵਿੱਚ ਜਿਵੇਂ ਉਹ ਚੱਲ ਰਹੀਆਂ ਸੀ। ਤਾਂ ਇਹਨਾਂ ਸਾਰਿਆਂ ਦੇ ਬਾਵਜੂਦ ਉਹਨਾਂ ਨੇ ਸਾਨੂੰ ਇੱਕ ਭਰੋਸਾ ਦਿੱਤਾ ਕਿ ਸ਼ਾਮ ਤੱਕ ਤੁਹਾਡੇ ਕੋਲ ਲਿਖਤ ਰੂਪ ਵਿੱਚ ਕੁਛ ਨਾ ਕੁਛ ਆ ਜਾਊਗਾ, ਪਰ ਸ਼ਾਮ ਨੂੰ ਪੰਜ ਵਜੇ ਤੱਕ ਸਾਡੇ ਕੋਲੇ ਕੋਈ ਵੀ ਲਿਖਤੀ ਕਾਗਜ਼ ਨਹੀਂ ਸੀ ਆਇਆ, ਜਿਸ ਕਰਕੇ ਮਜਬੂਰਨ ਸਾਨੂੰ ਜਿਹੜਾ ਸਾਡੀ ਹੜਤਾਲ ਦਾ ਦੂਜਾ ਫੇਜ਼ ਹੈ, ਜਿਹਦੇ ਵਿੱਚ ਅਸੀਂ ਮੁਕੰਮਲ ਓਪੀਡੀ ਬੰਦ ਕਰਨੀ ਹੈ ਤਿੰਨ ਦਿਨਾਂ ਵਾਸਤੇ, ਅੱਜ, ਕੱਲ੍ਹ ਤੇ ਪਰਸੋਂ, ਸਾਨੂੰ ਉਸ ਫੇਜ਼ ਦੇ ਵਿੱਚ।